ਜਿਹੜੀਆਂ ਕਿਸੇ ਵੀ ਜਗ੍ਹਾ ਦੇ ਉੱਪਰ ਰਹਿਣ ਦੇ ਨਾਲ ਆਦਤਾਂ ਪੈਦਾ ਹੁੰਦੀਆਂ ਹੈਗੀਆਂ, ਉਹ ਬੰਦੇ ਨੂੰ ਜਿਹੜੀਆਂ ਰੂਟੀਨ ਦੇ ਵਿੱਚ ਬਣ ਜਾਂਦੀਆਂ ਨੇ ਉਹਦੀਆਂ, ਤੇ ਉਸੇ ਆਦਤ ਦੀ ਮਿਸਾਲ ਸਾਡਾ ਬੰਦਾ ਤੁਸੀਂ ਦੇਖ ਸਕਦੇ ਹੋ। ਖੇਤ ਦੇ ਵਿੱਚ ਥੋੜ੍ਹੇ ਕਾਗਜ਼ ਕਿਸੇ ਕਾਰਨ ਕਰਕੇ ਖਿਲਰੇ ਹੋਏ ਸੀਗੇ ਤੇ ਬਾਈ ਤੋਂ ਜਰੇ ਨਹੀਂ ਗਏ, ਫਿਰ ਇਹਨੇ ਇਕੱਠੇ ਕਰਨੇ ਸ਼ੁਰੂ ਕਰਤੇ ਤੇ ਹੁਣ ਇਹ ਇੱਕ ਗੱਟਾ ਲੈ ਕੇ ਤੇ ਸਾਰੇ ਕਾਗਜ਼ ਇਕੱਠੇ ਕਰ ਰਿਹਾ ਹੈਗਾ। ਇਸੇ ਤਰ੍ਹਾਂ ਹੀ ਜਦੋਂ ਕਿਤੇ ਕਹਿ ਲਈਏ ਵਿਕਸਿਤ ਦੇਸ਼ਾਂ ਦੇ ਵਿੱਚ ਜਾਂ ਵਿਕਸਿਤ ਜਿਹੜੀਆਂ ਕੰਟਰੀਜ਼ ਨੇਗੀਆਂ, ਉਹਨਾਂ ਦੇ ਵਿੱਚ ਕਿਤੇ ਗੰਦਗੀ ਫੈਲੀ ਹੁੰਦੀ ਹੈ ਤਾਂ ਸਾਰੇ ਆਪਣਾ ਮੁੱਢਲਾ ਫਰਜ਼ ਸਮਝ ਕੇ ਸਫਾਈ ਕਰਦੇ ਹੈਗੇ, ਤੇ ਉਸੇ ਦੇ ਨਾਲ ਹੀ ਸਾਰਾ ਦੇਸ਼ ਜਾਂ ਆਪਾਂ ਕਹਿ ਲਈਏ ਸਟੇਟ, ਉਹ ਤੋਂ ਬਾਅਦ ਜ਼ਿਲ੍ਹਾ ਜਾਂ ਫਿਰ ਟਾਊਨ ਫੇਰ ਹੀ ਜਿਹੜੇ ਸਾਫ਼ ਰਹਿ ਸਕਦੇ ਆ, ਜੇਕਰ ਆਪਾਂ ਆਪਣਾ ਸਾਰੇ ਆਪਣਾ ਮੁੱਢਲਾ ਫਰਜ਼ ਸਮਝ ਕੇ ਇਸ ਤਰ੍ਹਾਂ ਸਫਾਈ ਦੇ ਕਦਮ ਉਠਾਈਏ। ਤੇ ਇਹ ਦੇਖ ਸਕਦੇ ਹੋ ਤੁਸੀਂ, ਸਾਡਾ ਬੰਦਾ ਸਫਾਈ ਤੇ ਲੱਗਿਆ ਹੋਇਆ, ਤਨਦੇਹੀ ਨਾਲ ਜਿਹੜਾ ਕਾਗਜ਼ ਇਕੱਠੇ ਕਰ ਰਿਹਾ। ਧੰਨਵਾਦ ਜੀ।